Punjab ਦੀ ਨੌਜਵਾਨ ਪੀੜ੍ਹੀ, ਜਿਸ ਉਮਰ ਜਿਹੜਾ ਨੌਜਵਾਨਾਂ ਨੂੰ ਆਪਣੇ ਪੈਰਾਂ ਉੱਤੇ ਖੜ੍ਹੇ ਹੋ ਕੇ ਕੁਝ ਵੱਡੇ ਮੁਕਾਮ ਹਾਸਲ ਕਰਨ ਦੀ ਤਲਾਸ਼ ਹੁੰਦੀ ਹੈ, ਹੁਣ ਉਹ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਗਰਕ ਹੋ ਚੁੱਕੀ ਹੈ ਅਤੇ ਚੋਰੀਆਂ ਕਰਨ ਦੇ ਵਿੱਚ ਰੁੱਝ ਚੁੱਕੀ ਹੈ, ਜਿਹਦੀ ਤਾਜ਼ਾ ਘਟਨਾ ਵੇਖਣ ਨੂੰ ਮਿਲੀ ਨਾਭਾ ਵਿਖੇ, ਜਿੱਥੇ ਤਿੰਨ ਨੌਜਵਾਨਾਂ ਵੱਲੋਂ ਰੈਡੀਮੇਡ ਕੱਪੜੇ ਦੀ ਦੁਕਾਨ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਤੁਸੀਂ ਸੀਸੀਟੀਵੀ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਤਿੰਨੋਂ ਨੌਜਵਾਨ ਸ਼ਾਤਰ ਚੋਰ ਕਿਸ ਤਰ੍ਹਾਂ ਘਟਨਾ ਨੂੰ ਅੰਜਾਮ ਦੇ ਰਹੇ ਨੇ ਤੇ ਮੌਕੇ ਤੇ ਚੌਕੀਦਾਰ ਨੂੰ ਧੱਕਾ ਮੁੱਕੀ ਕਰ ਰਹੇ ਨੇ। ਇਸ ਮੌਕੇ ਤੇ ਆਰੋਪੀ ਨੌਜਵਾਨ ਨੇ ਦੱਸਿਆ ਕਿ ਇਹ ਚੋਰੀ ਦੀ ਘਟਨਾ ਨੂੰ ਪਹਿਲੀ ਵਾਰ ਅੰਜਾਮ ਦਿੱਤਾ ਹੈ ਕਿਉਂਕਿ ਉਹ ਨਸ਼ਾ ਕਰਨ ਦੇ ਆਦੀ ਨੇ।
ਤੋਂ ਚੋਰੀਆਂ ਕਰਦੇ ਤੁਸੀਂ?
ਸਰ, ਪਹਿਲੀ ਵਾਰ ਕਰੀ ਤੀ ਜੀ।
ਕੀ ਜ਼ਰੂਰਤ ਪੈ ਗਈ ਚੋਰੀ ਕਰਨ ਦੀ? ਤੁਸੀਂ ਕੰਮਕਾਰ ਕਰ ਸਕਦੇ ਹੋਗੇ ਤਾਂ ਤੁਹਾਡੇ 'ਚ ਕਿਹੜਾ ਕੋਈ ਉਹ ਨਹੀਂ ਆ।
ਸਰ, ਨਸ਼ਾ ਪੱਤਾ ਜ਼ਿਆਦਾ ਕਰ ਰੱਖਿਆ ਤੀ।
ਕਾਹਦਾ ਨਸ਼ਾ ਪੱਤਾ ਕਰ?
ਦਾਰੂ ਪੀ ਰੱਖੀ ਤੀ, ਸੁੱਖਾ ਪੀ ਰੱਖਿਆ ਤੀ। ਹਾਂਜੀ।
ਨਸ਼ੇ ਦੀ ਪੂਰਤੀ ਵਾਸਤੇ ਕਰਦੇ ਸੀ?
ਨਹੀਂ ਸਰ, ਗਲਤੀ ਹੋ ਗਈ ਜੀ।
ਕਿ ਤੁਹਾਡੇ ਮਨ 'ਚ ਨਹੀਂ ਆਇਆ ਵੀ ਜਿਹੜਾ ਹੈਗਾ ਤੁਸੀਂ ਕਿੰਨੇ ਪੜ੍ਹੇ ਲਿਖੇ ਹੋ?
ਮੈਂ ਜੀ 7 ਪੜ੍ਹਿਆ ਮੈਂ।
ਨਹੀਂ, ਪੜ੍ਹ ਲਿਖ ਕੇ ਤੁਸੀਂ ਹੋਰ ਪ੍ਰਾਈਵੇਟ ਵੀ ਕੰਮ ਕਰ ਸਕਦੇ ਹੋ।
ਹਾਂ ਜੀ, ਕੰਮ ਕਾਰ ਤੇ ਲੱਗ ਰਹੇ ਸੀ, ਇਹ ਗਲਤੀ ਨਾਲ ਹੋ ਗਿਆ ਜੀ।
ਉਮਰ ਕਿੰਨੀ ਕੁ ਹੈ ਤੇਰੀ?
ਉਮਰ ਜੀ 19 ਸਾਲ ਦੀ।
ਕਿਵੇਂ ਤੁਹਾਡੇ ਮਨ 'ਚ ਆਇਆ ਵੀ ਚੋਰੀਆਂ ਕਰਨੀਆਂ?
ਮਨ 'ਚ ਨਹੀਂ, ਗਲਤੀ ਨਾਲ ਹੋ ਗਈ ਜੀ।
ਹੁਣ ਪਛਤਾਵਾ ਮੰਨਦੇ ਹੋ?
ਹਾਂਜੀ ਹਾਂ, ਤਿੰਨ ਭਾਈ ਆਂਗੇ ਜੀ, ਦੋ ਛੋਟੇ ਨੇ।
ਤੇ ਪਿੱਛੇ ਫਿਰ ਪਰਿਵਾਰ ਦੇ ਮੈਂਬਰ ਵੀ ਦੁਖੀ ਨੇ ਤੁਹਾਡੇ ਗਲਤ ਕੰਮ ਕਰਕੇ।
ਹਾਂਜੀ।
ਇਸ ਮੌਕੇ ਤੇ ਨਾਭਾ ਕੋਤਵਾਲੀ ਪੁਲਿਸ ਦੇ ਇੰਚਾਰਜ ਗੁਰਪ੍ਰੀਤ ਸਿੰਘ ਸਮਰਾਓ ਨੇ ਦੱਸਿਆ ਕਿ ਇਹ ਤਿੰਨੋਂ ਨੌਜਵਾਨ ਨਸ਼ੇ ਦੇ ਆਦੀ ਨੇ, ਜਿਨ੍ਹਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ ਤੇ ਸਮਾਨ ਵੀ ਬਰਾਮਦ ਕਰ ਲਿਆ ਗਿਆ।
ਬੀਤੇ ਦਿਨ ਜਿਹੜਾ ਆਪਾਂ ਨੂੰ ਪਤਾ ਹੈ ਕਿ ਰਾਤ ਨੂੰ ਬਾਜ਼ਾਰ ਦੇ ਵਿੱਚ ਤਿੰਨ ਚਾਰ ਦੁਕਾਨਾਂ ਦੇ ਵਿੱਚ ਜਿਹੜੀ ਚੋਰੀਆਂ ਕੀਤੀਆਂ ਸੀਗੀਆਂ, ਉਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਅਤੇ ਉਹਨਾਂ ਤੋਂ ਜਿਹੜਾ ਚੋਰੀ ਹੋਇਆ ਸਮਾਨ ਬਰਾਮਦ ਕਰਵਾਇਆ।
ਕੀ ਕੀ ਸੀ ਸਮਾਨ?
ਉਹਦੇ ਵਿੱਚ ਇੱਕ ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਇੱਕ ਭਿੱਖੀ ਮੋੜ 'ਤੇ ਜਿਵੇਂ ਰੈਡੀਮੇਡਸ ਕੱਪੜਿਆਂ ਦੀ ਦੁਕਾਨ ਸੀਗੀ, ਉੱਥੋਂ ਉਹਨਾਂ ਨੇ ਕੱਪੜੇ ਵਗੈਰਾ ਚੋਰੀ ਕੀਤੇ। ਹੋਰ ਇੱਕ ਅੱਧੀ ਦੁਕਾਨ ਤੋਂ LCD ਚੋਰੀ ਕੀਤੀ, ਜਿਵੇਂ ਹੋਰ ਖੋਖੇ ਟਾਈਪ ਸੀਗੇ, ਉੱਥੋਂ ਚੋਰੀ ਕੀਤਾ, ਸਾਰਾ ਸਮਾਨ ਉਹ ਬਰਾਮਦ ਕਰਾਇਆ। ਇਹ ਤੋਂ ਇਲਾਵਾ ਜਿਹੜਾ ਇਹਨਾਂ ਨੇ ਵਾਰਦਾਤ ਵਿੱਚ ਚੋਰੀ ਕਰਨ ਵੇਲੇ ਵਹੀਕਲ ਵਰਤੇ ਸੀਗੇ, ਇੱਕ ਸਕੂਟਰੀ ਅਤੇ ਇੱਕ ਮੋਟਰਸਾਈਕਲ, ਉਹ ਵੀ ਅਸੀਂ ਬਰਾਮਦ ਕਰਵਾਏ ਨੇ ਅਤੇ ਉਹ ਵੀ ਜਿਹੜੇ ਹੈਗੇ ਚੋਰੀ ਹੋਣੇ ਪਾਏ ਗਏ ਨੇ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਤਿੰਨੇ?
ਇਹ ਤਿੰਨੋਂ ਜੀ ਆਪਣੇ ਸੰਤ ਨਗਰ ਰੇਲਵੇ ਸਟੇਸ਼ਨ ਦੇ ਕੋਲ ਰਹਿਣ ਵਾਲੇ ਨੇ ਅਤੇ ਪਹਿਲੀ ਵਾਰੀ ਜਿਹੜਾ ਹੈਗਾ ਇਹਨਾਂ ਦੇ ਇੱਕ ਮੁਕੱਦਮਾ ਦਰਜ ਹੋਇਆ। ਕੋਈ ਕ੍ਰਿਮੀਨਲ ਰਿਕਾਰਡ ਪਿਛਲਾ ਕੋਈ ਇਹਨਾਂ ਦਾ ਫਿਲਹਾਲ ਪਾਇਆ ਨਹੀਂ ਗਿਆ ਹੈਗਾ।
ਮਕਸਦ ਕੀ ਸੀਗਾ ਜੀ ਚੋਰੀ ਦੇ ਵਿੱਚ?
ਇਹਨਾਂ ਨੇ ਇਹੀ ਹੈ ਵੀ ਇਹ ਨਸ਼ਾ ਕਰਨ ਦੇ ਆਦੀ ਨੇ, ਨਸ਼ੇ ਦੀ ਪੂਰਤੀ ਲਈ ਜਿਹੜੀ ਹੈਗੀ ਇਹਨਾਂ ਨੇ ਚੋਰੀ ਕੀਤੀ ਹੈ।
ਉਮਰ ਕਿੰਨੀ ਕਿੰਨੀ ਕੁ ਹੈ ਜੀ ਇਹਨਾਂ ਦੀ?
ਉਮਰ ਇਹੀ 20-22 ਸਾਲ ਦੇ ਵਿੱਚ ਨੇ ਤਿੰਨੋਂ ਜਿਹੜੇ ਹੈਗੇ ਨੇ, ਤਿੰਨੇ 20-22 ਸਾਲ ਦੇ ਕਰੀਬ ਹੈਗੇ ਨੇ।
ਪੁਲਿਸ ਨੂੰ ਕਿੰਨੀ ਮੁਸ਼ੱਕਤ ਕਰਨੀ ਪਈ ਫੜਨ ਵਿੱਚ? ਕਈ ਸੀਸੀਟੀਵੀ ਵੀ ਆਈ ਸੀ ਸਾਹਮਣੇ।
ਬਿਲਕੁਲ ਜੀ, CCTV footage ਵੀ ਅਸੀਂ ਲਈ ਹੈ, ਉਹਦੀ ਹੈਲਪ ਵੀ, CCTV footage ਦੀ ਹੈਲਪ ਲਈ ਹੈ। ਉਹ ਤੋਂ ਇਲਾਵਾ ਜਿਹੜੇ ਸਾਡੇ ਸੋਰਸ ਨੇ ਉਹਨਾਂ ਦੀ ਹੈਲਪ ਲਈ। ਚਲੋ ਪਬਲਿਕ ਨੇ ਵਧੀਆ ਸਹਿਯੋਗ ਦਿੱਤਾ, ਉਹਦੇ ਸਹਿਯੋਗ ਨਾਲ ਕਾਫੀ ਜਿਹੜਾ ਹੈਗਾ ਅਸੀਂ ਇਹਨੂੰ ਮਤਲਬ ਜਲਦੀ ਟਰੇਸ ਕਰ ਲਿਆ ਅਤੇ ਜਲਦੀ ਅਰੈਸਟ ਕਰ ਲਿਆ ਇਹਨਾਂ ਨੂੰ।
ਕਿਹੜੀ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਕੀਤਾ?
ਇਹਦੇ ਵਿੱਚ ਅਸੀਂ 457, 380 ਅਤੇ ਨਾਲ 427 ਲਾਈ ਇੱਕ, ਜਿਵੇਂ ਪਾੜ ਲਾ ਕੇ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਕੀਤੀ ਹੈ ਅਤੇ ਅੱਗੇ ਉਹਨਾਂ ਦਾ ਸ਼ੀਸ਼ਾ ਲੱਗਿਆ ਹੋਇਆ ਸੀਗਾ, ਉਹ ਵੀ ਇਹਨਾਂ ਨੇ ਤੋੜਿਆ, ਨੁਕਸਾਨ ਕੀਤਾ, ਉਹਦੇ ਵੀ 427 ਧਾਰਾ ਦਾ ਜਿਹੜਾ ਹੈਗਾ ਅਸੀਂ ਵਾਧਾ ਕੀਤਾ।
ਬਰਾਮਦਗੀ ਕੀ ਕੁਛ ਹੋਈ ਹੈ ਜੀ ਇਹਨਾਂ ਤੋਂ?
ਬਰਾਮਦਗੀ ਜਿਹੜੇ ਕੱਪੜੇ ਚੋਰੀ ਹੋਏ ਸੀਗੇ ਜੀ, ਅਸੀਂ ਕੱਪੜੇ ਬਰਾਮਦ ਕੀਤੇ ਨੇ। ਹੋਰ ਜਿਹੜੇ ਆਰਟੀਕਲਸ ਚੋਰੀ ਹੋਏ ਸੀਗੇ, ਜਿਵੇਂ LCD ਵਗੈਰਾ ਚੋਰੀ ਹੋ ਗਈ, ਇੱਕ ਫਰੂਟ ਦੀ ਦੁਕਾਨ ਸੀਗੀ, ਉੱਥੋਂ ਕੋਈ ਉਹਨਾਂ ਦੇ ਸੀਗੇ ਔਜ਼ਾਰ ਵਗੈਰਾ ਸੀਗੇ, ਉਹ ਚੋਰੀ ਹੋਏ ਸੀਗੇ, ਉਹ ਬਰਾਮਦ ਹੋ ਗਏ। ਬਾਕੀ ਤੁਹਾਨੂੰ ਦੱਸਿਆ ਹੀ ਹੈ ਵੀ ਜਿਹੜਾ ਵਾਹੀਕਲ ਸੀਗੇ ਦੋਨੋਂ, ਉਹ ਵੀ ਚੋਰੀ ਦੇ ਸੀਗੇ, ਉਹ ਵੀ ਅਸੀਂ ਬਰਾਮਦ ਕਰ ਲਏ ਨੇ, ਸਕੂਟਰੀ ਅਤੇ ਮੋਟਰਸਾਈਕਲ।
ਕੋਈ ਹਥਿਆਰ ਵੀ ਸੀਗਾ ਮੌਕੇ 'ਤੇ?
ਨਹੀਂ, ਕੋਈ ਹਥਿਆਰ ਨਹੀਂ ਸੀਗਾ, ਇਹ ਬਿਨਾਂ ਹਥਿਆਰ ਤੋਂ ਹੀ ਨੇ, ਕੋਈ ਹਥਿਆਰ ਵਾਲੀ ਗੱਲ ਨਹੀਂ ਹੈਗੀ।
ਨਾਮ ਕੀ ਹੈ ਜੀ ਇਹਨਾਂ ਤਿੰਨਾਂ ਦੇ?
ਨਾਮ ਇੱਕ ਦਾ ਹੈਗਾ ਪ੍ਰਦੀਪ ਹੈ ਜੀ ਨਾਮ, ਇੱਕ ਸੁਮਿਤ ਹੈ, ਇੱਕ ਤੀਜਾ ਮੁੰਡਾ ਹੈ ਅਜੇ ਹੈ। ਬਿਲਕੁਲ, ਇਹਨਾਂ ਨੂੰ ਵਾਰ-ਵਾਰ ਇਹੀ ਅਪੀਲ ਕਰੀਦੀ ਹੈ ਅਤੇ ਅੱਜ ਵੀ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਮਾੜੇ ਕੰਮ ਛੱਡ ਕੇ ਚੰਗੇ ਕੰਮਾਂ ਵੱਲ ਧਿਆਨ ਦੇਣ, ਕਿ ਮਾੜੇ ਕੰਮ ਕਰਨ ਵਾਲੇ ਦਾ ਕੋਈ ਹੈ ਨਹੀਂ, ਉਹਦਾ ਮਤਲਬ ਉਹਦਾ ਇੱਕ ਤਾਂ ਇੱਕ ਫੜਿਆ ਹੀ ਜਾਣਾ, ਕੋਈ ਉਹਦੀ ਸੇਫ ਸਾਈਡ ਨਹੀਂ ਹੈਗੀ ਕਿ ਉਹ ਬੰਦਾ ਕੋਈ ਮਾੜਾ ਕੰਮ ਕਰਕੇ ਇਹ ਕਰੇ ਵੀ ਮੈਂ ਫੜਿਆ ਨਹੀਂ ਜਾਣਾ ਜਾਂ ਮੇਰਾ ਕਿਸੇ ਨੂੰ ਪਤਾ ਨਹੀਂ ਲੱਗਣਾ। ਇਹ ਬਿਲਕੁਲ ਪੋਸੀਬਲ ਨਹੀਂ ਹੈਗਾ ਕਿ ਉਹਦਾ ਨਾ ਪਤਾ ਲੱਗੇ। ਉਹ ਮਾੜੇ ਕੰਮ ਕਰਨ ਵਾਲੇ ਬੰਦੇ ਨੇ ਇੱਕ ਨਾ ਇੱਕ ਦਿਨ ਜ਼ਰੂਰ ਫੜਿਆ ਜਾਣਾ। ਇਸ ਲਈ ਮੇਰੀ ਇਹੀ ਅਪੀਲ ਹੈ ਵੀ ਚੰਗੇ ਕੰਮ ਕਰੋ, ਬਹੁਤ ਕੁਛ ਹੈਗਾ ਕਰਨ ਵਾਸਤੇ ਪੰਜਾਬ ਦੇ ਵਿੱਚ। ਜੇ ਨੌਕਰੀਆਂ ਵੀ ਹੈਗੀਆਂ, ਨੌਕਰੀ ਤੋਂ ਇਲਾਵਾ ਹੋਰ ਵੀ ਆਪਣੇ ਪ੍ਰਾਈਵੇਟ ਕੰਮ ਕਰਨ ਵਾਸਤੇ ਬਹੁਤ ਸਕੋਪ ਹੈ। ਆਪਾਂ ਬਾਹਰ ਜਾ ਕੇ ਵੀ ਕੰਮ ਕਰਦੇ ਹਾਂ, ਉਹੀ ਕੰਮ ਆਪਾਂ ਇੱਥੇ ਕਰੀਏ। ਨਸ਼ੇ ਨਾਲ ਤਾਂ ਜਿਹੜਾ ਹੈਗਾ ਸਮਾਜ ਨੂੰ ਆਪਾਂ ਕੋਈ ਵਧੀਆ ਜਿਹੜਾ ਦੇਣ ਨਹੀਂ ਦੇ ਸਕਦੇ। ਨਸ਼ੇ ਨੂੰ ਤਿਆਗ ਕੇ ਵਧੀਆ ਕੰਮ ਕਰੀਏ ਅਤੇ ਵਧੀਆ ਆਪਣੇ ਮਾਂ ਬਾਪ ਦਾ, ਆਪਣੇ ਸਮਾਜ ਦਾ, ਆਪਣੇ ਜਿਹੜਾ ਹੈਗਾ ਦੇਸ਼ ਦਾ ਨਾਂ ਰੋਸ਼ਨ ਕਰੀਏ।
ਦੇਖਿਆ ਜਾਵੇ ਤਾਂ ਨਸ਼ੇ ਦੀ ਪੂਰਤੀ ਵਾਸਤੇ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।